ਆ ਲਾਣ ਦਾ
ਉਹ ਧਮਕਾਉਣ ਡੇ ਨੇ, ਬੰਦੇ ਮਾਰਨੇ ਨੇ।
ਵੀਡੀਓ ਸਾਰੇ ਚੱਲਣ ਦੇ ਆ।
ਵੀਡੀਓ ਬਣਾਈ ਤੁਸੀਂ?
ਵੀਡੀਓ ਬੰਦੇ ਵੀਡੀਓ ਨਹੀਂ ਜੇ।
ਕੁਰਸੀਆਂ ਚੁੱਕ ਕੇ, ਝੰਡੀਆਂ ਚੁੱਕ ਕੇ ਲੈ ਗਏ ਨੇ ਇੱਥੋਂ ਲਾ ਕੇ।
ਤੇ ਵੀਡੀਓ ਕਾਦੀ ਬਣਾਉਣੀ ਭਰਾਵਾ? ਇੰਨੇ ਬੰਦਿਆਂ 'ਚ ਅਗਲੇ ਮਾਰਨ ਤੱਕ ਜਾਂਦੇ ਨੇ, ਉਹ ਵੀਡੀਓ ਕਾਦੀ ਬਣਾਉਣੀ ਹੈ? ਉਹ ਤਾਂ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈ ਹੈ ਤੇ ਛਿੱਤਰ ਤੋਂ ਬਚਣ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ 40 50 ਬੰਦੇ ਲਿਆਉਂਦੇ ਨੇ ਤੇ ਕੀ ਕਰੋ?
ਉਹ ਘਰ ਦਾ
ਅਜੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉਹ ਤੋਂ 30 ਬੰਦੇ ਨਾ ਮਿਲਣਗੇ ਤਾਂ ਦੱਸੋ।
ਵੈਪਨ ਆ ਸਭ ਕੁਝ, ਤੁਸੀਂ ਨਹੀਂ ਖਿਲਾਓਗੇ ਤਾਂ ਕੌਣ ਖਿਲਾਏਗਾ?
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਆ, ਤੁਹਾਡੇ ਕੋਲ ਵੀ ਵੈਪਨ ਆ।
ਹਾਂਜੀ, ਨਹੀਂ ਉਹ ਅੰਦਰ ਜੇ ਕਮਰਾ ਵੇਖੋ।
ਸਾਹਮਣੇ ਮੈਨੂੰ ਮੈਂ ਵੇਖਦਾ ਕਿਹੜਾ ਖੋਲਦਾ ਨਹੀਂ।
ਅੱਜ ਐਤਕਾ ਬੂਥ ਜਿੱਤਦਾ ਹੀ, ਹੁਣ ਹਰੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ, ਆ ਚਪੇੜਾਂ ਮਾਰੀਆਂ ਨੇ, ਆ ਵੇਖੋ ਬਾਹਰ ਦੇ ਬੰਦਿਆਂ ਨੇ।
ਮੁੜ ਕੇ ਕੀਤਾ ਆ।
ਆਹੋ, ਕਰਾਓ।
ਕਰਾ ਦੋ, ਐਮਐਲਆਰ ਕਟਾ ਦਿਓ। ਲਿਆਓ ਕਟਾਈਏ ਤੁਹਾਡੀ ਐਮਐਲਆਰ।
ਇਹਦੀ ਗੱਡੀ ਜਾਂਦੀ ਆ, ਉਹਦੇ ਅੰਦਰ ਦੀ ਜਾ ਕੇ ਬਾਹਰ ਤੇ ਕੱਢੋ। ਉਹ ਇਹਨੂੰ ਤੇ ਬੜੇ ਚੁੱਕਣ ਦੇ ਵੀ ਲੈ ਜਾਓ।
ਸਰ ਚੁੱਕਣਾ ਨਹੀਂ, ਮੈਡੀਕਲ ਕਰਾ ਲੈ ਕੋਈ ਗੱਲ ਨਹੀਂ।
ਜਨਾਬ, ਸਾਡੀ ਰਿਕੁਐਸਟ ਆ।
ਅੰਦਰ ਗਾਂਗ ਦੇ ਭਾਲੇ ਉਹਨਾਂ ਨੇ, ਅੰਦਰ ਉਹਨਾਂ ਨੇ
ਇਹ ਦੱਸੋ ਕੌਣ ਚੁੱਕਣ?
ਨਹੀਂ ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹ ਹੀ ਠੀਕ ਆ ਜੀ।
ਗੈਜਰ ਨੂੰ ਭਾਲੇ। ਵਾਕਿਆ ਅਫਸਰ ਆਏ, ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਨੇ, ਚੈੱਕ ਕਰ ਲੈਨੇ।
ਕਰੋ ਕਰੋ ਹਾਂ, ਕਰੋ।
ਇਦਾਂ ਵੋਟਾਂ ਕਾਹਦੀਆਂ ਜਨਾਬ? ਆਪ ਹੀ ਬਟਨ ਦੱਬੀ ਜਾਣ ਜਿੱਦਾਂ ਜਿੱਤਣ ਦੇ ਰੰਧਾਵਾ ਸਾਹਿਬ। ਤੇ ਹੁਣ ਵੇਖੋ, ਇਦਾਂ ਕੋਈ ਵੋਟ ਨਹੀਂ ਪਾਏਗਾ ਦਿਹਾੜੀਦਾਰ ਬੰਦਾ, ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ, ਇਹਨੂੰ ਕੀ
ਚੈੱਕ ਕਰ ਲੈਨੇ ਆ, ਚੈੱਕ ਕਰ ਲੈਨੇ ਆ। ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ,
ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ। ਜਦੋਂ ਜੋ ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨ ਦਾ ਨਹੀਂ ਕੋਈ ਫਾਇਦਾ।
ਨਹੀਂ, ਠੀਕ ਹੈ ਜੀ, ਠੀਕ ਹੈ।
ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਠੀਕ ਆ, ਉਹ ਕਮਰਾ ਵੇਖੋ ਇੱਕ ਵਾਰ ਖਾਲੀ।
ਮੈਂ ਚੈੱਕ ਕਰ ਲੈਣਾ ਜੀ।
ਠੀਕ ਹੈ ਜੀ।
ਮੈਂ ਚੈੱਕ ਕਰ ਲੈਣਾ, ਤੁਸੀਂ ਇਹ ਨਾ ਕਰੋ, ਸਪੈਕੂਲੇਸ਼ਨ ਨਾ ਕਰੋ, ਸਪੈਕੂਲੇਸ਼ਨ।
ਆ ਲਾਣ ਦਾ ਉਹ ਧਮਕਾਉਣ ਡੇ ਨੇ, ਬੰਦੇ ਮਾਰਨੇ ਨੇ।
ਵੀਡੀਓ ਸਾਰੇ ਚੱਲਣ ਦੇ ਆ।
ਵੀਡੀਓ ਬਣਾਈ ਤੁਸੀਂ?
ਵੀਡੀਓ ਬੰਦੇ ਵੀਡੀਓ ਨਹੀਂ ਜੇ।
ਕੁਰਸੀਆਂ ਚੁੱਕ ਕੇ, ਝੰਡੀਆਂ ਚੁੱਕ ਕੇ ਲੈ ਗਏ ਨੇ ਇੱਥੋਂ ਲਾ ਕੇ।
ਝੰਡੀਆਂ ਸਾੜਦੀਆਂ ਉਹਨਾਂ ਨੇ।
ਤੇ ਵੀਡੀਓ ਕਾਦੀ ਬਣਾਉਣੀ ਭਰਾਵਾ? ਇੰਨੇ ਬੰਦਿਆਂ 'ਚ ਅਗਲੇ ਮਾਰਨ ਤੱਕ ਜਾਂਦੇ ਨੇ, ਉਹ ਵੀਡੀਓ ਕਾਦੀ ਬਣਾਉਣੀ ਹੈ? ਉਹ ਤਾਂ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈ ਹੈ ਤੇ ਛਿੱਤਰ ਤੋਂ ਬਚਣ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ 40 50 ਬੰਦੇ ਲਿਆਉਂਦੇ ਨੇ ਤੇ ਕੀ ਕਰੋ?
ਉਹ ਘਰ ਦਾ
ਅਜੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉਹ ਤੋਂ 30 ਬੰਦੇ ਨਾ ਮਿਲਣਗੇ ਤਾਂ ਦੱਸੋ।
ਵੈਪਨ ਆ ਸਭ ਕੁਝ, ਤੁਸੀਂ ਨਹੀਂ ਖਿਲਾਓਗੇ ਤਾਂ ਕੌਣ ਖਿਲਾਏਗਾ?
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਆ, ਤੁਹਾਡੇ ਕੋਲ ਵੀ ਵੈਪਨ ਆ।
ਹਾਂਜੀ, ਨਹੀਂ, ਉਹ ਅੰਦਰ ਜੇ ਕਮਰਾ ਵੇਖੋ।
ਸਾਹਮਣੇ ਮੈਨੂੰ, ਮੈਂ ਵੇਖਦਾ ਕਿਹੜਾ ਖੋਲਦਾ ਨਹੀਂ।
ਅੱਜ ਐਤਕਾ ਬੂਥ ਜਿੱਤਦਾ ਹੀ ਹੁਣ ਖੜੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ, ਆ ਚਪੇੜਾਂ ਮਾਰੀਆਂ ਨੇ, ਆ ਵੇਖੋ ਬਾਹਰ ਦੇ ਬੰਦਿਆਂ ਨੇ।
ਮੁੜ ਕੇ ਕੀਤਾ ਆ।
ਆਹੋ, ਕਰਾਓ।
ਕਰਾਓ, ਐਮਐਲਆਰ ਕਟਾ ਦਿਓ। ਐਮਐਲਆਰ ਆਓ, ਕਟਾਈਏ ਤੁਹਾਡੀ ਐਮਐਲਆਰ।
ਚਲੋ, ਇਹਦੀ ਗੱਡੀ ਜਾਂਦੀ ਆ, ਉਹਦੇ ਅੰਦਰ ਦੀ ਜਾ ਕੇ ਬਾਹਰ ਤੇ ਕੱਢੋ। ਓਏ, ਇਹਨੂੰ ਤੇ ਬੜੇ ਚੁੱਕਣ ਦੇ ਵੀ ਲੈ ਜਾਓ।
ਸਰ, ਚੁੱਕਣਾ ਨਹੀਂ, ਮੈਡੀਕਲ ਕਰਾ ਲੈ, ਕੋਈ ਗੱਲ ਨਹੀਂ।
ਜਨਾਬ, ਸਾਡੀ ਰਿਕੁਐਸਟ ਆ।
ਅੰਦਰ ਗਾਂਗ ਦੇ ਭਾਲੇ ਉਹਨਾਂ ਨੇ, ਅੰਦਰ ਉਹਨਾਂ ਨੇ ਗੈਜ ਨੂੰ ਭਾਲੇ।
ਇਹ ਦੱਸੋ ਕੌਣ ਚੁੱਕਣ?
ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹ ਹੀ ਠੀਕ ਹੈ ਜੀ।
ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਨੇ, ਚੈੱਕ ਕਰ ਲੈਨੇ।
ਇਦਾਂ ਵੋਟਾਂ ਕਾਹਦੀਆਂ ਜਨਾਬ, ਆਪ ਹੀ ਬਟਨ ਦੱਬੀ ਜਾਣ ਜਿਹੜਾ ਜਿੱਤਣ ਦੇ ਰੰਧਾਵਾ ਸਾਹਿਬ। ਤੇ ਹੁਣ ਵੇਖੋ, ਇਦਾਂ ਕੋਈ ਵੋਟ ਨਹੀਂ ਪਾਏਗਾ ਦਿਹਾੜੀਦਾਰ ਬੰਦਾ, ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ।
ਚੈੱਕ ਕਰ ਲੈਨੇ ਆ, ਚੈੱਕ ਕਰ ਲੈਨੇ ਆ।
ਇਹਨੂੰ ਕੀ
ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ,
ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ। ਜਦੋਂ ਜੋ ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨਾ ਨਹੀਂ, ਕੋਈ ਫਾਇਦਾ।
ਠੀਕ ਹੈ ਜੀ, ਠੀਕ ਹੈ।
ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਠੀਕ ਆ, ਉਹ ਕਮਰਾ ਵੇਖੋ ਇੱਕ ਵਾਰ ਖਾਲੀ।
ਮੈਂ ਚੈੱਕ ਕਰ ਲੈਣਾ ਜੀ।
ਠੀਕ ਹੈ ਜੀ।
ਮੈਂ ਚੈੱਕ ਕਰ ਲੈਣਾ, ਤੁਸੀਂ ਇਹ ਨਾ ਕਰੋ, ਸਪੈਕੂਲੇਸ਼ਨ ਨਾ ਕਰੋ, ਸਪੈਕੂਲੇਸ਼ਨ। ਓਹੋ ਯਾਰ, ਮੈਂ ਉਹਨੂੰ ਬੰਦੇ ਨੂੰ ਖੜਨ ਲੱਗਾ। ਠੀਕ ਹੈ।
ਨਹੀਂ, ਉਹਨੂੰ ਖੜਿਓ।
ਖੜਨ ਲੱਗੇ ਆ। ਲਗਾ ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜ ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ। ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ। ਹਾਂਜੀ, ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਡਾਂਗ ਮਾਰ ਗਿਆ ਬੰਦਾ ਮੇਰੇ ਪੁੱਤ ਨੂੰ।
ਮਰਵਾਉਣ ਡਿਆ, ਵੇਖੋ ਪਿੱਛੇ ਆ ਖਲੋਤਾ ਜੇ ਸੁੱਖੀ ਰੰਧਾਵਾ।
ਆ ਵੇਖੋ, ਵੇਖੋ, ਆ ਮੋਬਾਈਲ ਵਿਖਾ ਲਓ। ਆ ਸਾਰੀ ਜਨਤਕ ਵੀਡੀਓ ਹੈਗੀ ਆ, ਵਿਖਾ ਲਈ ਓਏ।
ਆ ਜੇ, ਆ ਜੇ, ਆ ਜੇ ਬੰਦਾ, ਇਹ ਵੇਖੋ ਜੀ।
ਆ ਸੁੱਖੀ ਰੰਧਾਵਾ ਪਿੱਛੇ ਖਲੋਤਾ ਤੇ ਡਾਂਗ ਮਰਵਾਉਣ ਡਿਆ, ਆ ਵੇਖੋ।
ਇਹ ਲੰਬਾਇਆ ਜੀ।
ਇਹ ਲੰਬਾਇਆ ਮਸੀਹ।
ਲੰਬਾਇਆ ਮਸੀਹ ਇਹਦਾ ਬੰਦਾ ਵਾ ਸੁੱਖੀ ਦਾ। ਸੁੱਖੀ ਨੇ ਕਿਹਾ ਵਾ ਵੀ ਡਾਂਗ ਮਾਰ, ਉਹਦੀ ਜ਼ਰੂਰਤ ਡਾਂਗ ਮਾਰ ਜੇ ਸਾਰੀ।
2-4 ਫੁੱਟ ਤੇ ਸੁੱਖੀ ਰੰਧਾਵਾ ਪਿੱਛੇ ਖਲੋਤਾ, ਉਹਨੇ ਡਾਂਗ ਫੜ ਕੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੀ ਬਾਂਹ ਅੱਗੇ ਕਰਕੇ ਬਚਾਈ, ਮੇਰੀ ਬਾਂਹ
ਮੇਰੇ ਪੁੱਤ ਤੇ ਡਾਂਗ ਮਾਰੀ ਆ। ਪੁੱਤ ਮੇਰਾ।
ਆਰਾਮ ਨਾਲ ਖਿਲਾਰ ਕੇ ਵਿਖਾ ਦਿਓ।
ਮੈਂ ਆਉਂਦੇ ਤੋਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਨੇ, ਮੈਨੂੰ ਕੁੱਟ ਮਾਰਿਆ ਨਾ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ। ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ। ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ, ਤੇ ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਉਹ ਭੱਜ ਗਿਆ ਉਹਨੇ, ਉਹ ਹਾਰੇ ਸਰਦਾਰ ਦੇ ਜਿੰਨੇ ਮੈਂਬਰ ਨੂੰ ਕੁੱਟਿਆ।
ਯਾਰ ਨਾ ਕਰ, ਨਾ ਕਰ। ਕੌਣ ਭੱਜ ਗਿਆ?
ਕੌਣ ਭੱਜ ਗਿਆ? ਕੌਣ ਭੱਜ ਗਿਆ?
ਇਹ ਕੰਮ ਕਰਦੇ ਰਹੇ।
ਕਿੱਥੋਂ ਦਾ ਰਹਿਣ ਵਾਲਾ? ਕਿੱਥੋਂ ਦਾ ਰਹਿਣ ਵਾਲਾ ਤੂੰ ਯਾਰ? ਤੂੰ ਰਹਿਣ ਵਾਲਾ ਕਿੱਥੋਂ ਦਾ ਆ?
ਇਹ ਮੁੰਡਾ ਇੱਥੇ ਨਾਲੇ ਹੋਇਆ ਜੀ।
ਤਰਨ ਤਾਰਨ ਦਾ ਬੰਦਾ ਇਹਨੂੰ ਫੜੋ।
ਫਿਰ ਤੇ ਕਾਰਵਾਈ ਹੋ
ਇਹ ਹੋਇਆ, ਇਹ ਮੁੰਡਾ ਨਾਲ ਆ। ਹਾਂਜੀ, ਮੈਨੂੰ ਮਾਰਿਆ ਸਰਦਾਰ ਜੀ, ਲੈ ਕੇ ਬਾਹਰੋਂ ਲੈ ਕੇ। ਹਾਂਜੀ।
ਬਿਆਨ ਦੇਣਾ ਕੋਈ?
ਹਾਂਜੀ।
ਬਿਆਨ ਤੁਸੀਂ ਥਾਣੇ ਦੇਣਾ, ਠੀਕ ਇੱਥੇ ਨਹੀਂ ਕੁਝ। ਇੱਥੇ ਹੀ ਕਾਰਵਾਈ ਕਰਾਂਗੇ, ਕਰਾਂਗੇ ਕਾਰਵਾਈ, ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਉਹ ਘਰ ਤਲਾਸ਼ੀ।
ਉਹ ਕਰ ਰਹੇ ਵੈਰੀਫਾਈ।
ਸਾਰੇ ਮੁੰਡੇ।
ਕੀ ਹੋਇਆ ਕੀ?
ਉਹ ਭੱਜ ਗਿਆ ਉਹਨੇ, ਉਹ ਹਾਰੇ ਸਰਦਾਰ ਦੇ ਜਿੰਨੇ ਮੈਂਬਰ ਨੂੰ ਪੁੱਛਿਆ।
ਯਾਰ ਨਾ ਕਰ, ਨਾ ਕਰ। ਕੌਣ ਭੱਜ ਗਿਆ? ਕੌਣ ਭੱਜ ਗਿਆ? ਕੌਣ ਭੱਜ ਗਿਆ?
ਇਹ ਕੰਮ ਕਰਦੇ ਰਹੇ।
ਕਿੱਥੋਂ ਦਾ ਰਹਿਣ ਵਾਲਾ ਤੂੰ? ਕਿੱਥੋਂ ਦਾ ਰਹਿਣ ਵਾਲਾ ਤੂੰ ਯਾਰ? ਤੂੰ ਰਹਿਣ ਵਾਲਾ ਕਿੱਥੋਂ ਦਾ ਆ?
ਇਹ ਮੁੰਡਾ ਇੱਥੇ ਨਾਲੇ ਹੋਇਆ ਜੀ।
ਤਰਨ ਤਾਰਨ ਦਾ ਬੰਦਾ ਇਹਨੂੰ ਫੜੋ।
ਫਿਰ ਤੇ ਕਾਰਵਾਈ ਹੋ
ਇਹ ਮੁੰਡਾ ਨਾਲ ਆ। ਹਾਂਜੀ, ਮੈਨੂੰ ਮਾਰਿਆ ਸਰਦਾਰ ਜੀ, ਲੈ ਕੇ ਬਾਹਰੋਂ ਲੈ ਕੇ। ਹਾਂਜੀ।
ਬਿਆਨ ਦੇਣਾ ਕੋਈ?
ਹਾਂਜੀ।
ਬਿਆਨ ਤੁਸੀਂ ਥਾਣੇ ਦੇਣਾ, ਠੀਕ ਇੱਥੇ ਨਹੀਂ ਕੁਝ। ਇੱਥੇ ਹੀ ਕਾਰਵਾਈ ਕਰਾਂਗੇ, ਕਰਾਂਗੇ ਕਾਰਵਾਈ, ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਉਹ ਘਰ ਤਲਾਸ਼ੀ।
ਉਹ ਕਰ ਰਹੇ ਵੈਰੀਫਾਈ।
ਸਾਰੇ ਮੁੰਡੇ।
ਕੀ ਹੋਇਆ ਕੀ? ਬੰਦਾ ਮਰ ਗਿਆ ਫੇਰ ਤਾਂ ਆਖਣਾ ਮਰ ਗਿਆ।
ਕਰੋ ਸਰ, ਕਰੋ।
ਦੀਪ ਸਾਹਿਬ,
ਉਹ ਕਰਾਓ।
ਘਰ ਘਰ ਚੈੱਕ ਕਰ ਰਹੇ ਹੋ ਜੀ?
ਜਿੱਥੇ ਸਾਨੂੰ ਕੋਈ ਸ਼ੱਕ ਹੋਊਗਾ, ਉਹ ਸਾਰਾ ਕਰਾਂਗੇ ਚੈੱਕ।
ਜਿਹੜਾ ਕਿਹਾ ਜਾ ਰਿਹਾ ਕਿ ਅੰਦਰ
ਉਹ ਸਾਰਾ ਚੈੱਕ ਕਰਾਂਗੇ, ਜਿਹਦਾ ਕੋਈ ਸ਼ੱਕ ਹੋਊਗਾ ਸਾਰਾ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਜਿਹੜਾ ਤੁਸੀਂ ਸੁਣ ਹੀ ਲਿਆ ਵਾ,
ਆਜੋ ਆਜੋ, ਅੰਸਾਰੀ ਦਾ ਜਵਾਬ ਮੈਂ ਦਿੰਦਾ। ਆਜੋ ਆਜੋ ਆਜੋ, ਅੰਸਾਰੀ ਦਾ ਮੈਂ ਜਵਾਬ ਦਿੰਦਾ, ਆਜੋ।
ਸਵਾਲ ਉਹਨਾਂ ਵੱਲੋਂ ਚੁੱਕਿਆ ਗਿਆ ਕਿ ਗੈਂਗਸਟਰਾਂ ਦੇ ਨਾਲ ਤੁਹਾਡੇ ਰਿਸ਼ਤੇ ਨੇ।
ਇਹ ਰਿਸ਼ਤੇ ਜਿਹੜੇ ਨੇ, ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ, 2 ਸਾਲ ਪਹਿਲਾਂ ਤੁਹਾਨੂੰ ਪਤਾ ਨਾ news18 ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ, ਯਾਦ ਹੈ ਨਾ ਸਾਰਿਆਂ ਨੂੰ, ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ 2000, 2 ਸਾਲ ਪਹਿਲਾਂ ਮੈਂ ਇਹਨੂੰ ਜਵਾਬ ਦਿੱਤਾ, ਜੇ ਪਿਓ ਦਾ ਪੁੱਤ ਆ ਇਹ ਅੱਜ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ, ਮੈਂ ਜਵਾਬ ਦਊਂਗਾ। ਮੈਂ ਜਵਾਬ ਦਿੱਤਾ ਉਹਦਾ ਅੰਸਾਰੀ ਵਾਲੇ ਦਾ। ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ, ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰਨ।
ਕਿਹੜੀ ਇਹ ਤੇ ਹੁਣ ਪਤਾ ਲੱਗੂਗਾ ਨਾ, ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ। ਵੀ ਇਹ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ? ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ?
ਉਹ ਨਹੀਂ, ਸ਼ਾਂਤਮਈ ਮੇਰੀ ਗੱਲ ਸੁਣ ਲਓ।
15 ਫੁੱਟ ਦਾ
ਮੈਂ ਇਹ ਤੁਹਾਨੂੰ ਯਾਰ, ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਦੇ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ।
ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ ਹਾਂ, ਸਾਹਮਣੇ ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ, ਕਿਉਂ ਜੀ? ਤੁਸੀਂ ਮੇਰੇ ਨਾਲ ਸੀ ਨਾ?
ਕੋਈ ਵੀਡੀਓ ਐਵੀਡੈਂਸ ਦਿਖਾ ਰਹੇ ਨੇ ਕਿ ਵੀਡੀਓ ਸਾਡੇ ਕੋਲ ਹੀ ਆਇਆ।
ਕੋਈ ਨਹੀਂ, ਆਉਣ ਦੇ, ਆਉਣ ਦੇ। ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ। ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, 15 ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਨਾ? ਬਿਲਕੁਲ ਰੱਖ ਰਹੀ ਤੁਹਾਡੇ ਸਾਹਮਣੇ। ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਇਸ ਤਰੀਕੇ ਨਾਲ ਲੀਡਰਾਂ ਨੂੰ ਅੱਗੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਤੁਸੀਂ ਬੰਦਾ ਇੱਕ ਬਾਹਰਲਾ ਫੜ ਲਿਆ। ਮੈਂ ਤੇ ਇਹ ਕਹਿਣਾ, ਜਿਹੜਾ ਉਹਨੇ ਕਿਹਾ ਨਾ ਇਹ ਬੰਦੇ ਦਾ ਪੁੱਤ ਆ ਨਾ, ਇਹ ਜਾ ਜਾ ਕੇ ਅੰਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ। ਇਹ ਯਾਰ ਗੱਲ ਸੁਣੋ, ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅੰਸਾਰੀ ਨੂੰ ਸੱਦਿਆ ਸੀ, ਜਦੋਂ 10 ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ, ਇਹਨਾਂ
ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ।
ਕਿਹੜੀ ਤਸਵੀਰ?
ਪਤਾ ਨਹੀਂ, ਕਹਿੰਦੇ ਬਿਕਰਮ ਮਜੀਠੀਆ ਨੇ ਦਿਖਾਈ ਤੁਹਾਡੀ ਜੱਗੂ ਦੇ ਨਾਲ।
ਨੇ ਵਿਖਾਈ ਹੈ ਜੀ।
ਜੱਗੂ ਦੇ ਨਾਲ, ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਫਿਰਦਾ ਹੁਣ। ਕੋਈ ਜਿਹੜੇ ਪਿੰਡਾਂ 'ਚ ਜਾਣਦੇ ਹੋ, ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਆ?
ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ।
ਇਹ ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼
ਯਾਰ 22 ਚ ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਉਹਨਾਂ ਨੂੰ ਕੁੱਟਣਗਾ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤੇ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਜਿਹੜੇ ਫੜੇ ਗਏ?
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ। ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ
ਲੋਕ ਭੱਜਦੇ ਫੜੇ ਵੀ ਇਹਨਾਂ ਨੇ?
ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ।
ਤਰਨ ਤਾਰਨ ਤੋਂ ਗਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਪੁਲਿਸ ਕੋਆਪਰੇਟ ਕਰਨ ਦੀ ਤੁਹਾਨੂੰ?
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ?
ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸੇ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ, ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।
ਰੰਧਾਵਾ ਸਾਹਿਬ, ਇਹ ਦਿਨ ਚੜਿਆ ਵਾ, ਵੋਟਾਂ ਸ਼ੁਰੂ ਹੋਈਆਂ ਤੇ ਇਹ ਹਾਲਾਤ ਪੈਦਾ ਹੋ ਗਏ ਨੇ। ਇਸ ਤਰੀਕੇ ਨਾਲ ਤੇ ਇਹ ਜ਼ਿਆਦਾ ਗੁੰਡਾਗਰਦੀ ਪੈਦਾ ਹੋ ਜਾਏਗੀ।